ਫੈਸਲਾ ਸੁਣਾਇਆ ਗਿਆ ਲਗਾਤਾਰ ਤੁਹਾਡੇ ਵੱਲੋਂ ਜਿਹੜੀ।
ਜੀ, ਮੈਂ ਅੱਜ ਸਰ ਮੈਂ ਸਾਰੀ ਸੰਗਤ ਦਾ, ਉਸ ਪਰਮਾਤਮਾ ਦਾ, ਉਸ ਰੱਬ ਸ- ਜੱਜ ਸਾਹਿਬ ਦਾ ਜੀ, ਉਸ ਅਦਾਲਤ ਦਾ ਜੀ, ਮੈਂ ਪਰਉਪਕਾਰ ਸਿੰਘ ਘੁੰਮਣ ਜੀ ਦਾ, ਆਪਣੇ ਬੀਡੀ ਗੁਪਤਾ ਸਰ ਦਾ, ਮੇਰੇ ਕੋਲ ਕੋਈ ਵਰਡ ਹੀ ਨਹੀਂ ਹੈਗੀ ਜੀ, ਜੋ ਸਾਰੀ ਸੰਗਤ ਦਾ ਜਿਨ੍ਹਾਂ ਨੇ ਇੰਨੀਆਂ ਅਰਦਾਸਾਂ ਕੀਤੀਆਂ ਸੀਗੀਆਂ ਜੀ ਉਹਨੂੰ ਫਾਂਸੀ ਦੀ ਸਜ਼ਾ ਸੁਣਾਵੇ, ਅੱਜ ਸੱਚਾਈ ਦੀ ਜਿੱਤ ਹੋਈ ਹੈ ਜੀ। ਬਹੁਤ ਬਹੁਤ ਸਰ ਸਾਰਿਆਂ ਦਾ ਧੰਨਵਾਦ ਸਰ, ਜਿਨ੍ਹਾਂ ਨੇ ਸਾਡੇ ਇੰਨਾ ਦੁੱਖ ਦਾ ਟਾਈਮ ਸੀਗਾ ਜੀ, ਅੱਜ ਥੋੜੀ ਸ਼ਾਂਤੀ ਮਿਲੀ ਹੈ ਜੀ ਸਾਨੂੰ।
ਲੱਗਦਾ ਕਿ ਜਿਹੜਾ ਦ- ਜਿੰਨਾ ਦੁ- ਦੁੱਖ ਆ, ਬੱਚੀ ਤਾਂ ਵਾਪਸ ਨਹੀਂ ਆ ਸਕਦੀ, ਪਰ ਮਨ ਨੂੰ ਥੋੜੀ ਜੀ ਇੱਕ ਗੱਲ ਨੂੰ ਵੀ ਰਾਹਤ ਵੀ ਜਿਹੜਾ ਫੈਸਲਾ ਵਾ ਜਿਹੜਾ ਚਾਹੁੰਦੇ।
ਵੀਰੇ, ਅੱਜ ਸਾਰੀ ਸੰਗਤ ਨੇ ਅਰਦਾਸ ਕੀਤੀ ਹੈ ਜੀ ਲਈ ਵੀ dilroz ਇਹਦੀ ਕਾਤਲ ਨੂੰ ਫਾਂਸੀ ਹੋਵੇ। ਹੁਣ ਮੈਂ ਫੇਰ ਕਹਿੰਦਾ, ਹੁਣ ਸਾਰੀ ਸੰਗਤ ਇੱਕ ਅਰਦਾਸ ਕਰੋ ਕਿ ਸਾਡੀ dilroz ਫੇਰ ਵਾਪਸ ਆਏ, ਸਾਡਾ ਘਰ ਫੇਰ ਉਦਾਂ ਹੀ ਹੱਸਦਾ ਵਸਦਾ ਕਰੇ ਜੀ।
ਕਹਿੰਦੇ ਸੁਣਨ ਵਿੱਚ
ਸੰਗਤ ਦੀਆਂ ਅਰਦਾਸਾਂ ਨਾਲ ਹੀ ਇੱਥੇ ਤੱਕ ਆਏ ਹਾਂ, ਹੁਣ ਅੱਗੇ ਵੀ ਸੰਗਤ ਦੀਆਂ ਅਰਦਾਸਾਂ ਨਾਲ ਹੀ ਹੋਣਾ।
ਸੁਣਨ ਦੇ ਵਿੱਚ ਆਇਆ ਸੀ ਕਿ ਕਹਿੰਦੇ ਬੱਚੀ ਲਈ ਵੀ ਅੱਜ ਵੀ ਤੁਸੀਂ ਉਸੇ ਤਰ੍ਹਾਂ ਹੀ ਜਿਹੜਾ ਪਹਿਲਾਂ ਜਿੱਦਾਂ ਪਰਚੇਜਿੰਗ ਵਗੈਰਾ ਕਰਦੇ ਸੀ ਅੱਜ ਵੀ
ਜੀ ਵੀਰੇ, ਹਾਂਜੀ, ਅੱਜ ਵੀ ਮੈਂ ਆਪਣੇ ਅਗਮਪ੍ਰੀਤ ਬੇਟੇ ਲਈ ਕੁਝ ਵੀ ਸਮਾਨ ਲੈ ਕੇ ਆਉਣਾ, dilroz ਨੂੰ ਮੈਂ ਆਪਣੇ ਨਾਲ ਹਰ ਟਾਈਮ ਰੱਖਦਾ ਜੀ, ਉਹਦੇ ਲਈ ਮੈਂ ਹਰ ਚੀਜ਼ ਨਾਲ ਲੈ ਕੇ ਆਉਂਦਾ ਜੀ, ਮੈਂ ਉਹਨੂੰ ਕਦੇ ਆਪਣੇ ਤੋਂ ਵੱਖ ਨਹੀਂ ਹੋਣ ਦਿੱਤਾ ਜੀ।
ਉਹ ਜ਼ਿਆਦਾ ਅੱਜ ਵੀ ਉਸੇ ਤਰ੍ਹਾਂ ਹੀ?
ਜੀ ਬਿਲਕੁਲ, ਅੱਜ ਵੀ ਉਦਾਂ ਹੀ ਆ ਜੀ।
ਭਾਈ ਦੋ ਮਿੰਟ ਖੜਨਾ। ਦੋ ਹਜ਼ਾਰ।
ਵੱਡਾ ਜਿਹੜਾ ਫੈਸਲਾ ਜਿਹੜਾ ਮਾਨਯੋਗ ਅਦਾਲਤ ਵੱਲੋਂ ਸੁਣਾਇਆ ਗਿਆ, ਕਿਸ ਤਰ੍ਹਾਂ ਦਾ ਫੈਸਲਾ ਸੁਣਾਇਆ ਗਿਆ?
ਦੇਖੋ, ਮਾਨਯੋਗ ਅਦਾਲਤ ਨੇ ਜਸਟਿਸ ਕਰਤਾ, ਸੁਸਾਇਟੀ ਵੀ ਜਸਟਿਸ ਚਲੇ ਗਿਆ ਹੈਗਾ। ਮੌਤ ਦੀ ਸਜ਼ਾ ਦਿੱਤੀ ਹੈਗੀ ਹੈ ਤਿੰਨ ਸੌ ਦੋ ਵਿੱਚ, ਤਿੰਨ ਸੌ ਚੌਂਹਠ ਦੇ ਵਿੱਚ ਉਮਰ ਕੈਦ ਦਿੱਤੀ ਹੈ ਔਰ ਦੋ ਸੌ ਇੱਕ ਜਿਹੜਾ ਹੈਗਾ ਵਾ, ਕੋਈ ਵੀ ਜਿਹੜੀ ਵਿ- ਆਪਣਾ ਐਵੀਡੈਂਸ ਹੁੰਦੀ ਹੈ, ਉਹਨੂੰ ਖੁਰਦ-ਬੁਰਦ ਕਰਨ ਦੀ ਜਿਹੜੀ ਹੁੰਦੀ ਹੈ, ਮਿਸ ਐਪਰੋਪਰੀਏਟ ਕਰਨ ਦੇ, ਉਹਦੇ ਵਿੱਚ ਉਹਨੂੰ ਪੰਜ ਇਅਰਸ ਦਿੱਤੀ ਹੈਗੀ ਹੈ ਔਰ with fine, everything is with fine. ਤੇ ਉਹਦੇ ਵਿੱਚ ਹੁਣ ਜਿਹੜਾ ਹੈਗਾ ਵਾ, ਦੇਖੋ, ਅਗਰ ਅਪੀਲ ਨਹੀਂ ਕਰਦੀ, ਅਪੀਲ ਕਰਦੀ ਹੈਗੀ ਹੈ, ਅੱਗੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਅੱਗੇ ਡਿਸਾਈਡ ਕਰੂ, ਅਗਰ ਸੁਪਰੀਮ ਕੋਰਟ ਤੱਕ ਜਾਂਦੀ ਹੈ ਜਾਂ mercy petition President of India ਕੋਲ ਜਾਂਦੀ ਹੈ। ਲੇਕਿਨ ਅੱਜ ਦੀ ਡੇਟ ਦੇ ਵਿੱਚ ਜਿਹੜੀ ਹੈਗੀ ਹੈ, ਉਹ ਸਜ਼ਾ ਜਿਹੜੀ ਹੈਗੀ ਹੈ, ਮਾਨਯੋਗ ਜੱਜ ਸਾਹਿਬ ਮਨੀਸ਼ ਸਿੰਗਲ ਜੀ ਨੇ, ਜਿਹੜੇ ਸੈਸ਼ਨ ਜੱਜ ਸਾਹਿਬ ਲੁਧਿਆਣੇ ਹੈਗੇ, ਉਹਨਾਂ ਨੇ ਦਿੱਤੀ ਹੈ।
ਸਰ, ਲੰਬੇ ਸਮੇਂ ਤੋਂ ਜਿਹੜੀ ਇਹੀ ਮੰਗ ਕੀਤੀ ਜਾ ਰਹੀ ਸੀ ਕਿ ਫਾਂਸੀ ਦੀ ਸਜ਼ਾ, ਲੱਗਦਾ ਕਿ ਪਰਿਵਾਰ ਨੂੰ ਸੰਤੁਸ਼ਟੀ ਜਿਹੜਾ ਫੈਸਲਾ ਜਿਹੜਾ ਸੁਣਾਇਆ?
ਹੂੰ ਦੇਖੋ, ਇਹ ਪਰਿਵਾਰ ਨੂੰ ਮੈਂ ਕੋਈ ਸੈਂਟੀਮੈਂਟਸ ਨਹੀਂ ਗੱਲ ਕਰਦਾ, ਲੇਕਿਨ ਇਹ ਲੋਕਾਂ ਦੇ ਸੈਂਟੀਮੈਂਟ ਸੀਗੇ, ਸਾਰੀ ਸੁਸਾਇਟੀ ਦੇ ਸੈਂਟੀਮੈਂਟ ਸੀਗੇ। ਪਰਿਵਾਰ ਤਾਂ ਜਿਹੜਾ ਹੈਗਾ ਗਰੀਵਡ ਹੈ ਕਿਉਂਕਿ ਬੱਚਾ ਵਾਪਸ ਨਹੀਂ ਆ ਸਕਦਾ, ਲੇਕਿਨ ਇਸ ਫੈਸਲੇ ਦੇ ਨਾਲ ਜਿਹੜਾ ਗੁਆਂਢੀ ਹੈਗਾ, ਉਹਦਾ ਗੁਆਂਢੀ ਦਾ ਇਤਬਾਰ ਬਣੂਗਾ, ਲੋਕੀ ਆਪਣੇ ਬੱਚਿਆਂ ਨੂੰ ਫਿਰ ਸੜਕਾਂ ਤੇ ਖੜਾਉਣਾ ਸ਼ੁਰੂ ਕਰਨਗੇ ਔਰ ਪੁਲਿਸ ਦੇ ਉੱਤੇ ਇਤਬਾਰ ਬਣੂਗਾ, ਜੁਡੀਸ਼ੀਅਲ ਸਿਸਟਮ ਤੇ ਇਤਬਾਰ ਬਣੂਗਾ। ਤਾਂ ਜਿਹੜਾ ਸਿਸਟਮ ਦੇ ਉੱਤੇ ਲੋਕੀ ਝੂਠ ਬੋਲਦੇ ਹੈਗੇ ਕਈ ਚੀਜ਼ਾਂ ਦੇ ਵਿੱਚ, ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ ਕਿ ਅਲਟੀਮੇਟਲੀ ਜਿਹੜਾ ਜਸਟਿਸ ਹੈਗਾ ਵਾ, ਉਹ ਡਿਲੀਵਰੀ ਸਿਸਟਮ ਸਾਡਾ ਜਿਹੜਾ ਹੈਗਾ ਵਰਲਡ 'ਚ ਬੈਸਟ ਜਸਟਿਸ ਡਿਲੀਵਰੀ ਸਿਸਟਮ ਹੈਗਾ ਵਾ, ਉਹ ਇੰਡੀਅਨ ਜੁਡੀਸ਼ਰੀ ਕੋਲ ਹੈ।
ਕਿਤਨੇ
ਸਰ, ਉਹਨਾਂ ਵੱਲੋਂ ਵੀ ਕੋਈ ਅ, ਰਹਿਮ ਦੀ ਅਰਜ਼ੀ ਆ- ਆਕਰਸ਼ ਅਪੀਲ ਕੀਤੀ ਗਈ ਸੀ?
ਹਾਂਜੀ, ਉਹਨਾਂ ਨੇ ਰਹਿਮ ਦੀ ਉਹਦੇ ਐਪਲੀਕੇਸ਼ਨ ਦਿੱਤੀ ਸੀਗੀ, ਲੇਕਿਨ ਉਹ ਜੱਜ ਸਾਹਿਬ ਨੇ ਠੁਕਰਾਤੀ ਹੈ, ਉਹਨੂੰ ਮੰਨਿਆ ਨਹੀਂ ਹੈ।
ਤੇ ਸਰ, ਕਿਸ ਤਰ੍ਹਾਂ ਦਾ ਜੱਜ ਸਾਹਿਬ ਦਾ ਰਵੱਈਆ ਸੀਗਾ? ਕਿਤੇ ਨਾ ਕਿਤੇ ਸਖਤੀ ਸੀਗੀ, ਇਸ ਕਰਕੇ ਬਹੁਤ ਘਿਨਾਉਣਾ ਅਪਰਾਧ ਸੀਗਾ।
ਗੱਲ ਰਵੱਈਏ ਦੀ ਨਹੀਂ, ਗੱਲ ਜਸਟਿਸ ਦੇਣ ਦੀ ਹੈ ਔਰ ਜਿਹੜਾ ਜਸਟਿਸ ਹੈਗਾ ਵਾ, ਉਹ ਅੱਜ ਡਿਲੀਵਰ ਹੋਇਆ, ਢਾਈ ਸਾਲ ਬਾਅਦ ਜਸਟਿਸ ਡਿਲੀਵਰ ਹੋਇਆ ਔਰ ਇਹਦੇ ਵਾਸਤੇ ਜੱਜ ਸਾਹਿਬ ਦਾ, ਜੁਡੀਸ਼ੀਅਲ ਸਿਸਟਮ ਦਾ, ਸਰਕਾਰੀ ਵਕੀਲ ਸਾਹਿਬ ਦਾ, ਪੁਲਿਸ ਦਾ, ਅਸੀਂ ਸਾਰੇ ਬਹੁਤ ਧੰਨਵਾਦ ਕਰਦੇ ਹਾਂ।
ਸਰ, ਕਿੰਨਾ ਫਾਈਨ ਲਗਾਇਆ ਗਿਆ? ਫਾਈਨ?
ਕਿੰਨਾ ਲੱਗਿਆ?
ਇਹ ਹੁਣ ਆ ਜਾਊਗਾ ਜਿਹੜਾ ਤਾਂ ਦੋ ਸੌ ਇੱਕ ਥੱਲੇ ਹੈ, ਮੇਰਾ ਖਿਆਲ ਇੱਕ ਲੱਖ ਰੁਪਇਆ ਫਾਈਨ ਸੀਗਾ, ਬਾਕੀ ਮੈਨੂੰ ਹੁਣ ਯਾਦ ਨਹੀਂ ਹੈਗਾ, ਬਟ ਉਹਦੇ ਥੱਲੇ ਮੈਨੂੰ ਯਾਦ ਹੈ ਕਿ ਦੋ ਸੌ ਇੱਕ ਦਾ ਸੀਗਾ।
ਹਾਂ, ਉਹ ਰਿਟਨ ਚ ਆਏਗਾ ਸਾਰਾ ਕੁਝ।
ਹੁਣ ਬਾਕੀ ਜਿਹੜੇ ਹੈਗੇ ਆਫੈਂਸਿਸ ਦਾ ਪਤਾ ਲੱਗੂਗਾ।
ਪਰਿਵਾਰ ਨੇ ਥੋੜੀ ਬਹੁਤ ਸੰਤੁਸ਼ਟੀ ਜਤਾਈ ਹੈ, ਕੁਝ ਜ਼ਖਮਾਂ ਤੇ ਕੋਈ ਥੋੜਾ ਬਹੁਤ ਮਰਹਮ ਲੱਗੀ ਹੈ?
ਥੋੜੀ ਜਿਹੀ ਮਤਲਬ।
ਦੇਖੋ, ਬੱਚੇ ਦਾ ਕੋਈ ਵੀ ਡੈਥ ਹੁੰਦੀ ਹੈਗੀ ਹੈ, ਮੌਤ ਹੁੰਦੀ ਹੈਗੀ ਹੈ, ਉਹ ਇੱਕ ਇੱਦਾਂ ਦਾ ਘਾਟਾ ਜਿਹੜਾ ਪੂਰਾ ਨਹੀਂ ਹੋ ਸਕਦਾ, ਕਿਸੇ ਦੂਜੇ ਬੰਦੇ ਦੀ ਮੌਤ ਨਾਲ ਹੀ ਪੂਰਾ ਨਹੀਂ ਹੋ ਸਕਦਾ। ਲੇਕਿਨ ਇੱਕ ਸੰਤੁਸ਼ਟੀ ਹੋ ਜਾਂਦੀ ਹੈ ਕਿ ਇੰਡੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਜੁਡੀਸ਼ੀਅਲ ਸਿਸਟਮ ਜਿਹੜਾ ਸਾਡਾ ਜਿਉਂਦਾ ਹੈਗਾ ਔਰ ਉਹ 'ਤੇ ਇਤਬਾਰ ਕਰਨਾ ਚਾਹੀਦਾ।
ਕਿਤੇ ਨਾ ਕਿਤੇ ਇੱਕ ਮਹਿਲਾ ਸੀ ਕਿ- ਕਿਉਂਕਿ ਵੱਡਾ ਜਿਹੜਾ ਫੈਸਲਾ ਆਇਆ ਵਾ, ਕਿਉਂਕਿ ਲੋਕ ਕਹਿੰਦੇ ਸੀ ਕਿ ਮਹਿਲਾਵਾਂ ਨੂੰ ਜਿਹੜੀ ਫਾਂਸੀ ਅਕਸਰ ਜਿਹੜੀਆਂ ਅਜਿਹਾ ਫੈਸਲਾ, ਸਖਤ ਫੈਸਲਾ ਨਹੀਂ ਸੁਣਾਇਆ ਜਾਂਦਾ।
ਇਹ ਬੜਾ ਰੇਅਰੈਸਟ ਹੈ ਕਿ ਇੱਕ ਮਹਿਲਾ ਨੂੰ ਜਿਹੜਾ ਹੈਗਾ ਫਾਂਸੀ ਦਿੱਤੀ ਗਈ ਹੈ ਔਰ ਇਹ ਫੈਸਲਾ ਬਹੁਤ ਦੂਰ ਤੱਕ ਜਾਣ ਵਾਲਾ ਹੈਗਾ। ਲੋਕਾਂ ਦੇ ਵਿੱਚ, ਮਨਾਂ ਦੇ ਵਿੱਚ, ਸੁਸਾਇਟੀ ਦੇ ਵਿੱਚ ਇੱਕ ਲੋਕਾਂ ਦੇ ਵਿੱਚ ਆਸ ਬਣ ਗਈ, ਬੰਨੀ ਗਈ ਹੈਗੀ ਹੈ ਕਿ ਭਾਈ ਜਿਹੜਾ ਹੈਗਾ ਜੁਡੀਸ਼ੀਅਲ ਸਿਸਟਮ ਦੇ ਉੱਪਰ ਅਸੀਂ ਸਾਰਾ ਵਿਸ਼ਵਾਸ ਰੱਖੀਏ। ਤਾਂ ਹਾਂਜੀ
ਐਗਜ਼ਾਮਪਲ ਸੈੱਟ ਹੋ ਗਈ ਬਾਕੀਆਂ ਲਈ? ਐਗਜ਼ਾਮਪਲ ਸੈੱਟ ਹੋ ਗਈ ਬਾਕੀਆਂ ਲਈ?
ਹਾਂਜੀ, ਇਹ ਐਗਜ਼ਾਮਪਲ ਸੈੱਟ ਹੋਈ ਹੈ ਜੀ। ਪੰਜਾਬ ਦੇ ਵਿੱਚ ਤਾਂ ਇੱਕ ਬਹੁਤ ਵੱਡੀ ਐਗਜ਼ਾਮਪਲ ਸੈੱਟ ਹੋ ਗਈ, ਰਾਦਰ ਇੰਡੀਆ ਦੇ ਵਿੱਚ ਐਗਜ਼ਾਮਪਲ ਸੈੱਟ ਹੋਈ ਹੈ।
ਇਹ ਸਰ ਕਿੰਨੇ ਟਾਈਮ ਬਾਅਦ ਜਿਹੜੀ ਫਾਂਸੀ ਦੀ ਸਜ਼ਾ ਕਹਿੰਦੇ ਸੀ ਬੰਦ ਹੀ ਕੀਤੀ ਹੋਈ ਵੀ?
ਇਹ ਦੇਖੋ, ਆਰਡਰ ਦੀ ਕਾਪੀ ਆਊਗੀ, ਉਦੋਂ ਆਪਾਂ ਦੇਖ ਕੇ ਦੱਸ ਸਕਦੇ ਹਾਂ। ਮੈਂ ਇੱਥੇ ਹੁਣ ਕੋਈ ਕਮੈਂਟ ਨਹੀਂ ਕਰ ਸਕਦਾ।
Thank you so much.